ਮਾਝ ਮਹੱਲਾ ਤੀਜਾ। ਮਾਇਆ ਮੋਹ ਜਗਤ ਸਵਾਇਆ।
ਤੇ ਭਾਈ ਜਿਹੜਾ ਸਾਰਾ ਜਗਤ ਹੈ ਨਾ ਆਇਆ ਹੋਇਆ, ਸਾਰੇ ਜਗਤ ਦੇ ਜੈਤ ਪਤੀ ਤੇ ਗਤ ਨਾਸ ਹੋਣ ਵਾਲਾ, ਸਭ ਦੇ ਅੰਦਰ ਮਾਇਆ ਦਾ ਮੋਹ ਹੈ।
ਤ੍ਰੈ ਗੁਣ ਦੀਸਹਿ ਮੋਹਿ ਮਾਇਆ।
ਜੋ ਰਾਜਸੀ ਤਾਮਸੀ ਸੰਤ ਕੀ ਸੁਭਾਅ ਵਾਲੇ ਹੈ, ਉਹ ਵੀ ਮਾਇਆ ਦੇ ਮੋਹੇ। ਬ੍ਰਹਮਾ ਵਿਸ਼ਨ ਸਿਰੇ ਤੇ ਅਗੰਤ ਤਿਨ ਕੋ ਮੋਹ ਪਿਆ ਮਨ ਮਦ ਕਾ, ਮਾਇਆ ਦੇ ਮੋਹੇ ਵੇਖੀ ਦੇ ਹਨ।
ਗੁਰ ਪ੍ਰਸਾਦੀ ਕੋ ਵਿਰਲਾ ਬੂਝੈ।
ਸਤਿਗੁਰਾਂ ਦੀ ਜਿਨ੍ਹਾਂ ਤੇ ਕਿਰਪਾ ਹੋਈ, ਕੋਈ ਕੋਈ ਬਿਰਲਾ ਹੈ ਜੋ ਗੁਰਮਤਿ ਨੂੰ ਧਾਰਨ ਕਰਕੇ ਬੂਝਾ ਸਮਝਦਾ ਹੈ।
ਚੌਥਾ ਪਦ ਲਿਵ ਲਾਵਣਿਆ।
ਉਹ ਚੌਥੇ ਤੁਰੀਆ ਪਦ ਵਿੱਚ ਉਹਨਾਂ ਦੀ ਲਿਵ ਸੱਚੇ ਪਾਤਸ਼ਾਹ ਲਾ ਦਿੰਦੇ, ਨਿਹਾਲ ਹੋ ਜਾਂਦੇ ਹਨ।
ਹਉ ਵਾਰੀ ਜੀਉ ਵਾਰੀ।
ਅਸੀਂ ਵਾਰ-ਵਾਰ ਬਲਿਹਾਰ ਜਾਈਏ ਹੇ ਪਿਆਰੇ ਜੀ, ਹਉਮੈ ਵਾਰੀ ਹੈ, ਅਸੀਂ ਜ਼ਿੰਦਗੀ ਉਹਨਾਂ ਤੋਂ ਕੁਰਬਾਨ ਕਰਦੇ ਹਾਂ।
ਮਾਇਆ ਮੋਹ ਸ਼ਬਦ ਜਲਾਵਣਿਆ।
ਜਿਹੜੇ ਸ਼ਬਦ ਦੀ ਕਮਾਈ ਕਰਕੇ ਮਾਇਆ ਦੇ ਮੋਹ ਨੂੰ ਜਿਵੇਂ ਅੱਗ 'ਚ ਸਾੜਦੀ ਸੀ ਕੋਈ ਕੂੜਾ ਕਚਰਾ, ਐ ਮਾਇਆ ਦੇ ਮੋਹ ਨੂੰ ਸ਼ਬਦ ਦੀ ਕਮਾਈ 'ਚ ਸਾੜ ਦਿੱਤਾ ਜਿਨ੍ਹਾਂ ਨੇ।
ਮਾਇਆ ਮੋਹ ਜਲਾਏ ਸੋ ਹਰ ਸਿਉ ਚਿਤ ਲਾਏ।
ਜਿਹੜਾ ਭਾਈ ਮਾਇਆ ਦਾ ਮੋਹ ਅੰਦਰੋਂ ਜਾਲ ਦੇਵੇ ਸ਼ਬਦ ਦੀ ਕਮਾਈ ਕਰਕੇ, ਉਹ ਮਹਾਰਾਜ ਚਿੱਤ ਲਾ ਸਕਦਾ ਨਾ, ਨਹੀਂ ਤਾਂ ਲੱਗਦਾ ਹੀ ਨਹੀਂ ਕਿਸੇ ਦਾ।
ਹਰ ਦਰ ਮਹਿਲੀ ਸੋਭਾ ਪਾਵਣਿਆ।
ਉਹ ਹਰੀ ਦੀ ਦਰਗਾਹ ਵਿੱਚ ਮਹਿਲੀ ਸੱਚਖੰਡ ਵਿੱਚ ਉਹ ਸ਼ੋਭਾ ਪਾਉਂਦੇ ਹੈ। ਹਰੀ ਦੇ ਦਰ ਸਤਸੰਗ 'ਚ ਮਿਲ ਕਰਕੇ ਮਹਿਲੀ ਜਗਿਆਸੂ ਸ਼ੋਭਾ ਪਾਉਂਦੇ ਹਨ। ਹਰੀ ਦੇ ਦਰ ਗਿਆਨ ਚ ਸਥਿਤ ਹੋ ਕੇ ਮਹਿਲੀ ਅਧਿਕਾਰੀ ਸ਼ੋਭਾ ਪਾਉਂਦੇ ਹਨ। ਹਰ ਦਰ
ਹਰ ਦਰ ਮਹਿਲੀ ਸੋਭਾ ਪਾਵਣਿਆ।
ਉਹ ਮਹਿਲਾਂ ਦੇ ਮਾਲਕ ਸਰੂਪ ਦੇ ਮਾਲਕ ਬਣ ਕਰਕੇ ਹਰੀ ਦੇ ਦਰ ਵਿੱਚ ਅਭੇਦ ਹੋ ਕੇ ਸ਼ੋਭਾ ਬ੍ਰਹਮ ਗਿਆਨੀ ਆਪ ਪਰਮੇਸ਼ਰ ਦੀ ਪਾਉਂਦੇ ਆ।
ਰਹਾਉ। ਦੇਵੀ ਦੇਵਾ ਮੂਲ ਹੈ ਮਾਇਆ।
ਜਿਹੜੇ ਤੁਸੀਂ 9 ਕਰੋੜ ਦੁਰਗਾ ਨੂੰ ਮੰਨਦੇ ਆ, ਕੋਈ ਦੇਵੀ ਦੀ ਉਪਾਸਨਾ ਕਰਦਾ ਉਹਨੂੰ ਸ਼ੇਰ ਫੜ ਕੇ ਖਾਣ ਲੱਗ ਜਾਂਦਾ ਸੁਪਨੇ ਵਿੱਚ, ਅਤੇ ਕੋਈ ਦੇਵਤਿਆਂ ਦੀ ਸੇਵਾ ਕਰਦਾ, ਸ਼ਿਵ ਸ਼ਿਵ ਕਰਤੇ ਜੋ ਨਰ ਧਿਆਵੈ, ਬਦ ਚਲੇ ਦੌਰੂ ਧਮਕਾਵੈ। ਇਹ ਸਾਰਿਆਂ ਦਾ ਮੂਲ ਕਾਰਨ ਮਾਇਆ ਹੀ ਹੈ, ਇਹ ਮਾਇਆ ਤੋਂ ਹੀ ਬਣੇ ਹੋਏ ਆ ਸਾਰੇ।
ਸਿਮਰਤ ਸਾਸ ਜਿਨ ਉਪਾਇਆ।
ਅਤੇ ਰਿਸ਼ੀ ਮੁਨੀ ਵੀ ਸਭ ਮਾਇਆ ਦੀਆਂ ਗੱਲਾਂ ਕਰਦੇ। 27 ਸਿਮਰਤੀਆਂ ਜਿਹੜੀਆਂ ਕਰਮ ਕਾਂਡ ਨੂੰ ਕਥਨ ਕਰਨ ਵਾਲੀਆਂ, 6 ਸ਼ਾਸਤਰ ਹਨਗੇ ਜਿਹੜੇ ਭੇਦ ਗਿਆਨ ਨੂੰ ਭਿੰਨ ਭਿੰਨ ਕਥਨ ਕਰਨ ਵਾਲੇ, ਜਿਨ੍ਹਾਂ ਨੂੰ ਪੈਦਾ ਕੀਤੇ ਮਾਇਆ ਦੇ ਮੋਹ 'ਚ ਹੀ ਲੱਗੇ ਸਾਰੇ।
ਸਿਮਰਤ ਸਾਸਤ ਜਿਨ ਉਪਾਇਆ।
ਜਿਨ੍ਹਾਂ ਰਿਖੀ ਮਨ ਸਿਮਰਤੀਆਂ ਸ਼ਾਸਤਰ ਜਾਗਵਲਕ ਸਿਮਰਤੀ ਆਦਿ ਨੂੰ ਹੰਕਾਰ ਸੀ ਕਿ ਮੈਂ ਵੇਦ ਦਾ ਹੀ ਪਾਠ ਕਰੀ ਜਾਵਾਂਗਾ। ਦਰਵਾਸ਼ਾ ਸ਼ਾਸਤਰਾਂ ਦੀ ਪੋਥੀ ਚੱਕੀ ਜਾਂਦਾ ਸੀ, ਕਹਿੰਦਾ ਗਰਦ ਵਗਚਤੀ, ਗਧਾ ਤੁਰਿਆ ਆਉਂਦਾ ਭਾਰ ਲੱਦੀ। ਉਹ ਕਹਿੰਦਾ ਮੈਨੂੰ ਕਿਉਂ ਕਿਹਾ? ਕਹਿੰਦੇ ਤੂੰ ਪੁਸਤਕਾਂ ਦਾ ਭਾਰ ਚੱਕੀ ਫਿਰਦਾ। ਇਸ ਪ੍ਰਕਾਰ ਸਾਧ ਸੰਗਤ ਜੀ ਮਾਇਆ ਦੇ ਮੋਹੇ ਆਪੋ ਵਿੱਚ ਤਰਕਾਂ ਮਾਰਦੇ ਹਨ।
ਕਾਮ ਸਿਮਰਤ ਸਾਸਤ ਜਿਨ ਉਪਾਇਆ।
ਜਿਨ੍ਹਾਂ ਨੇ 6 ਸ਼ਾਸਤਰ ਤੇ ਸਿਮਰਤੀਆਂ ਪੈਦਾ ਕੀਤੀਆਂ ਹਨ, ਜੈਮਨੀ ਮੁਨੀ ਦੀ ਕੀ ਹਾਲਤ ਹੋਈ ਸੀ? ਕਹਿੰਦੇ ਬ੍ਰਹਮ ਗਿਆਨੀ ਨੂੰ ਮਾਇਆ ਕੁਛ ਨਹੀਂ ਕਰ ਸਕਦੀ, ਮੱਝ ਪਾੜ ਕੇ ਵਿੱਚ ਲਮਕਣ ਲੱਗ ਗਿਆ ਸੀ।
ਕਾਮ ਕ੍ਰੋਧ ਪਸਰਿਆ ਸੰਸਾਰੇ।
ਇਹ ਕਾਮ ਦਾ ਫੁਰਨਾ, ਕਿਤੇ ਸਿੰਨੀ ਰਿਖ ਵਰਗੇ ਮਾਰੇ ਗਏ, ਕਿਤੇ ਕ੍ਰੋਧ ਕਰਕੇ ਦੁਰਵਾਸ਼ਾ ਨੇ ਆਪਦੀ ਇਸਤਰੀ ਨੂੰ ਹੀ ਖਤਮ ਕਰ ਦਿੱਤਾ ਅਤੇ ਫਿਰ ਸਾਰੇ ਜਾਦਮਾਂ ਨੂੰ ਸ਼ਰਾਪ ਦੇ ਕੇ 56 ਕਰੋੜ ਨੂੰ ਖਤਮ ਕਰ ਦਿੱਤਾ। ਐਸਾ ਕ੍ਰੋਧ ਹੈ ਸਾਰੇ ਸੰਸਾਰ 'ਚ ਪਸਰਿਆ ਫੈਲਿਆ ਹੋਇਆ ਹੈ।
ਜਿਸ ਵੇਲੇ ਅਮਰੀਕ ਨੂੰ ਦੇਣ ਲੱਗਾ ਸਰਾਪ, ਸੁਦਰਸ਼ਨ ਚੱਕਰ ਨੇ ਫੇਰ ਭਜਾ ਦਿੱਤਾ ਸੀ ਇਸ ਨੂੰ।
ਆਏ ਜਾਏ ਦੁਖ ਪਾਵਣਿਆ,
ਇਉਂ ਜੀਵ ਆਉਣ ਜਾਣ ਜੰਮਣ ਮਰਨ 'ਚ ਇਹਨਾਂ ਦੀ ਕੁਸੰਗਤ ਕਰਕੇ ਦੁੱਖ ਹੀ ਪਾਉਣਾ ਕਰਦੇ ਹਨ।
ਤਿਸ ਵਿੱਚ ਗਿਆਨ ਰਤਨ ਇਕ ਪਾਇਆ।
ਇਸ ਸਤਸੰਗਤ ਦੇ ਵਿੱਚ ਜਿਨ੍ਹਾਂ ਨੇ ਗਿਆਨ ਰੂਪੀ ਰਤਨ ਨੂੰ ਤੇ ਸ਼ਾਸਤਰ ਗਿਆਨ ਵਾਲਿਆਂ ਨੇ ਜਿਨ੍ਹਾਂ ਨੇ ਵਿੱਚ ਹਿਰਦੇ ਦੇ ਗਿਆਨ ਰੂਪੀ ਰਤਨ ਨੂੰ ਇੱਕ ਸੰਗਤ ਦੁਆਰਾ ਪ੍ਰਾਪਤ ਕੀਤਾ ਹੈ,
ਗੁਰ ਪ੍ਰਸਾਦੀ ਮਨ ਵਸਾਇਆ।
ਸਤਿਗੁਰਾਂ ਦੀ ਕਿਰਪਾ ਕਰਕੇ ਮਨ 'ਚ ਜਿਨ੍ਹਾਂ ਨੇ ਵਸਾਉਣਾ ਕੀਤਾ ਉਹ ਨਿਹਾਲ ਹੋਏ ਹਨ।
ਜਤ ਸਤ ਸੰਜਮ ਸੱਚ ਕਮਾਵੈ,
ਉਹਨਾਂ ਨੂੰ ਜੱਟ ਦਾ ਹੰਕਾਰ ਨਹੀਂ, ਸੱਤ ਦਾ ਹੰਕਾਰ ਨਹੀਂ। ਕਹਿੰਦੇ ਜੱਟ ਵੀ ਉਹਨਾਂ ਦਾ ਕਫਲ ਹੈ। ਏਕਾ ਨਾਰੀ ਜਤੀ ਹੋਏ ਪਰ ਨਾਰੀ ਧੀ ਭੈਣ ਵਖਾਣੇ, ਉਹੀ ਸਤ ਪ੍ਰਤੱਗੀ ਹਨ। ਜਤ ਸਤ
ਜਤ ਸਤ ਸੰਜਮ ਸੱਚ ਕਮਾਵੈ,
ਸੰਜਮ ਇੰਦਰੀਆਂ ਦਾ ਦਮਨ ਕਰਨਾ ਸਾਧਨ, ਜਿਹੜੇ ਸੱਚ ਦੀ ਕਮਾਈ ਕਰਦੇ ਉਹਦਾ ਹੀ ਜਤ ਰਹਿੰਦਾ ਹੈ। ਜਿਹੜਾ ਸੱਚ ਦੀ ਕਮਾਈ ਸੰਜਮ ਕਰਦਾ ਹੈ ਉਹਦਾ ਹੀ ਸੱਚ ਦੀ ਕਮਾਈ ਵਾਲਾ ਸੱਤ ਰਹਿੰਦਾ ਹੈ। ਜਿਵੇਂ 18-18 ਹਜ਼ਾਰ ਲੜਕੀਆਂ ਸਾਧ ਸੰਗਤ ਜੀ ਸਿੰਘਾਂ ਨੂੰ ਸੱਤਾਂ ਸਦਾਂ ਦੇ ਭੁੱਖਿਆਂ ਨੇ ਬੱਲੋ ਕੇ ਹੈਡ ਦੇ ਤੋਂ ਸਾਧ ਸੰਗਤ ਜੀ ਉਹ ਜਰਵਾਣਿਆਂ ਦੇ ਪਾਸੋਂ ਗਿਲਜੀਆਂ ਦੇ ਪਾਸੋਂ ਖੋਹ ਕੇ ਵਾਪਸ ਕੀਤੀਆਂ, ਜਿਨ੍ਹਾਂ ਦੇ ਰੂਪ ਵੇਖ ਵੇਖ ਕੇ ਲੋਕ ਮੋਹਿਤ ਹੁੰਦੇ ਸਨ, ਤੁਰਕ ਜਿਨ੍ਹਾਂ ਦੀ ਬੇਅਦਬੀ ਕਰਦੇ ਸਨ, ਉਹਨਾਂ ਲੜਕੀਆਂ ਨੂੰ ਆਪਣੀਆਂ ਧੀਆਂ ਭੈਣਾਂ ਸਮਝ ਕੇ ਸਿੰਘਾਂ ਨੇ ਸਾਰਿਆਂ ਥਾਵਾਂ ਦੇ ਵਿੱਚ ਜਿੱਥੋਂ ਦੀਆਂ ਸਨ ਉਹਨਾਂ ਥਾਵਾਂ 'ਚ ਪਹੁੰਚਾਈਆਂ। ਅਤੇ ਸਾਧ ਸੰਗਤ ਜੀ ਕੋਈ ਕਿਸੇ ਪ੍ਰਕਾਰ ਦਾ ਮਨ ਨਹੀਂ ਡੁਲਾ ਵੀ ਘਰਾਂ 'ਚ ਰੱਖ ਲਈਏ, ਇਸ ਪ੍ਰਕਾਰ ਦਾ ਜੀਵਨ ਸੀ ਉਹਨਾਂ ਦਾ। ਇਹ ਸੱਚ ਦੀ ਕਮਾਈ ਕਰਨ ਵਾਲਿਆਂ ਦੀ ਨਿਸ਼ਾਨੀ ਹੈ। ਜਿਹੜੇ ਸੱਚ ਨਾਮ ਦੀ ਕਮਾਈ ਕਰਦੇ ਹੈ ਉਹਨਾਂ ਦਾ ਹੀ ਜਤ ਹੈ, ਉਹਨਾਂ ਦਾ ਹੀ ਸੱਤ ਹੈ। ਉਹੀ ਸੰਜਮ ਸਾਧਨਾ ਕਰਨ ਵਾਲੇ, ਇੰਦਰੀਆਂ ਦਮਨ ਕਰਨ ਵਾਲੇ ਮਹਾਂਪੁਰਖ ਉੱਚੇ ਜੀਵਨ ਵਾਲੇ ਹਨ। ਸਾਰਿਆਂ ਨਾਲੋਂ ਚੰਬੇ ਵਾਲੇ ਰਾਜ ਦੀ ਲੜਕੀ ਜਿਹੜੀ ਸੁੰਦਰ ਰੂਪ ਵਾਲੀ ਸੀ, ਉਸ ਦੇ ਛੱਡਣ ਵਾਸਤੇ ਜਿਹੜੇ ਜਾਣਾ ਚਾਹੁੰਦੇ ਸੀ ਉਹ ਮੋਹਿਤ ਹੁੰਦੇ ਸਨ। ਬਾਬੇ ਦੀਪ ਸਿੰਘ ਦੀ ਡਿਊਟੀ ਲਾਈ ਸੀ ਕਿ ਬਾਬਾ ਜੀ ਤੁਸੀਂ ਛੱਡ ਕੇ ਆਓ। ਉਸ ਵੇਲੇ 18,000 ਲੜਕੀਆਂ ਚੰਬੇ ਵਾਲੇ ਦੀ ਲੜਕੀ ਬਾਬਾ ਦੀਪ ਸਿੰਘ ਜੀ ਆਪਣੇ ਜਲਸਾ ਦੇ ਵਿੱਚ ਪੂਰਨ ਕਾਇਮ ਰਹਿ ਕੇ ਉਹਦੇ ਘਰ ਪਹੁੰਚਾ ਕੇ ਆਏ ਸੀ। ਐਡਾ ਜੀਵਨ ਉੱਚਾ ਸਿੰਘਾਂ ਦਾ ਸੀ ਜਿਹੜੇ ਸੱਚ ਦੀ ਕਮਾਈ ਕਰਨ ਵਾਲੇ ਹੈ। ਇਹ ਉਹਨਾਂ ਦਾ ਜੱਤ ਵੀ ਸੱਤ ਵੀ ਸੰਜਮ ਸਾਰੇ ਸਾਧਨ ਹਨ।
ਸੱਚ ਕਮਾਵੈ।
ਸੱਚ ਦੇ ਨਾਮ ਦੀ ਕਮਾਈ ਕਰਨ ਵਾਲਿਆਂ 'ਚ ਗੁਣ ਹਨ।
ਗੁਰ ਪੂਰੈ ਨਾਮ ਧਿਆਵਣਿਆ,
ਇਹ ਪੂਰਿਆਂ ਸਤਿਗੁਰਾਂ ਦੁਆਰਾ ਪਰਮੇਸ਼ਰ ਦਾ ਨਾਮ ਭਾਈ ਧਿਆਵਣਿਆਂ ਧਿਆਇਆ ਜਾਂਦਾ ਹੈ।
ਪਈ ਅੜੈ ਧਨ ਭਰਮ ਭੁਲਾਣੀ।
ਜਿਹੜੀ ਪੇਕੇ ਵਿੱਚ ਰਹਿੰਦੀ ਹੋਈ ਇਸਤਰੀ ਹੋਰਨਾਂ ਪਤੀਆਂ ਦੇ ਭਰਮ 'ਚ ਭੁੱਲ ਜਾਂਦੀ ਹੈ,
ਦੂਜੈ ਲਾਗੀ ਫਿਰ ਪਛਤਾਣੀ,
ਦੂਜਿਆਂ ਪੁਰਖਾਂ ਦੀ ਕੁਸੰਗ 'ਚ ਲੱਗੀ ਫਿਰ ਪਛਤਾਉਂਦੀ ਹੈ। ਇਸੇ ਤਰ੍ਹਾਂ ਪਈ ਜਿਹੜਾ ਆਹ ਲੋਕ ਹੈ ਮਾਤ ਲੋਕ, ਇਹਦੇ 'ਚ ਰਹਿ ਕੇ ਸਾਧ ਸੰਗਤ ਜੀ ਜਿਨ੍ਹਾਂ ਦੀ ਬਿਰਤੀ ਵਿਸ਼ਿਆਂ ਵਿੱਚ ਦੇਵੀ ਦੇਵਤਿਆਂ ਦੀ ਉਪਾਸਨਾ 'ਚ ਭਰਮ 'ਚ ਭੁੱਲ ਗਈ ਹੈ,
ਦੂਜੈ ਲਾਗੀ ਫਿਰ ਪਛਤਾਣੀ।
ਉਹ ਦ્વੈਤ ਭਾਜ ਲੱਗੀ ਹੋਈ ਪਛਤਾਵਾ ਵੀ ਕਰੇਗੀ ਅੰਤ ਨੂੰ।
ਹਲਤ ਪਲਤ ਦੋਵੈ ਗਾਵਾਏ,
ਉਹਨਾਂ ਦਾ ਲੋਕ ਵੀ ਚਲਾ ਗਿਆ ਵਿਅਰਥ, ਪਰਲੋਕ ਵੀ ਬੇਮਿਸਲ ਗਵਾ ਲਿਆ ਹੈ।
ਸੁਪਨੇ ਸੁਖ ਨਾ ਪਾਵਣਿਆ।
ਸੁਪਨੇ ਮਾਤਰ ਵੀ ਸੁਪਨੇ ਸੰਸਾਰ 'ਚ ਸੁੱਖ ਨਹੀਂ ਪਾਉਣਾ ਕਰਦੇ ਉਹ।
ਪਈ ਅੜੈ ਧਨ ਤੰਤ ਸਮਾਲੇ,
ਜਿਹੜੀ ਪੇਕੇ 'ਚ ਰਹਿੰਦੀ ਹੋਈ ਲੜਕੀ ਆਪਦੇ ਪਤੀ ਦੇ ਗੁਣ ਧਾਰਨ ਵਾਲੀ ਪਤੀਬਰਤਾ ਧਰਮ ਆਦਿਕਾਂ ਨੂੰ ਗੁਣਾਂ ਨੂੰ ਸੰਭਾਲਦੀ ਹੈ ਚਿੱਤ 'ਚ,
ਗੁਰ ਪ੍ਰਸਾਦੀ ਵੇਖੈ ਨਾਲੇ।
ਇਸੇ ਪ੍ਰਕਾਰ ਪੇਕੇ ਲੋਕ ਦੀ ਨਹੀਂ, ਆ ਮਾਤ ਲੋਕ ਹੈ। ਇਹਦੇ ਚ ਰਹਿ ਕੇ ਜਿਨ੍ਹਾਂ ਦੀ ਜਿੰਦ ਰੂਪੀ ਧਨ ਪਤੀ ਅਕਾਲ ਪੁਰਖ ਨੂੰ ਹਰ ਵਕਤ ਯਾਦ ਕਰਦੀ ਹੈ, ਉਹਦੀ ਪ੍ਰਾਪਤੀ ਵਾਲੇ ਸਰਦਾ ਆਦਿ ਗੁਣ ਧਾਰਦੀ ਹੈ।
ਗੁਰ ਪ੍ਰਸਾਦੀ ਵੇਖੈ ਨਾਲੇ।
ਉਹ ਸਤਿਗੁਰਾਂ ਦੀ ਕਿਰਪਾ ਨਾਲ ਵਾਹਿਗੁਰੂ ਨੂੰ ਨਾਲ ਹੀ ਵੇਖ ਲੈਂਦੇ ਹਨ ਪਰਲੋਕ ਲੋਕ ਚ ਪ੍ਰਗਟ।
ਪਿਰ ਕੈ ਸਹਿਜ ਰਹੈ ਰੰਗ ਰਾਤੀ।
ਉਹ ਪਤੀ ਅਕਾਲ ਪੁਰਖ ਦੇ ਸੁਤੇ ਹੀ ਵਾਹਿਗੁਰੂ ਦੇ ਪ੍ਰੇਮ ਰੰਗ ਸੁਰਤ ਰੰਗੀ ਰਹਿੰਦੀ ਹੈ।
ਸ਼ਬਦ ਸਿੰਗਾਰ ਬਣਾਵਣਿਆ।
ਜਿਨ੍ਹਾਂ ਨੂੰ ਗੁਰੂ ਸਾਹਿਬ ਦੇ ਸ਼ਬਦ ਦੀ ਅੱਠੇ ਪਹਿਰ ਕਮਾਈ ਕਰਨ ਨੂੰ ਸ਼ਿੰਗਾਰ ਬਣਾਇਆ ਹੈ। ਹਰ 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 ਹਾਰ ਕੰਠ ਲੈ ਪਹਿਰੇ, ਇਸ ਪ੍ਰਕਾਰ ਦੇ ਗੁਣਾਂ ਦਾ ਸ਼ਬਦ ਦਾ ਸ਼ਿੰਗਾਰ ਬਣਾਇਆ ਜਿਨ੍ਹਾਂ ਨੇ।
ਸਫਲ ਜਨਮ ਜਿਨ੍ਹਾਂ ਸਤਿਗੁਰ ਪਾਇਆ।
ਸਫਲਾ ਉਹਨਾਂ ਮਹਾਂਪੁਰਖਾਂ ਦਾ ਜਨਮ ਜਿਨ੍ਹਾਂ ਨੇ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਪ੍ਰਾਪਤ ਕੀਤਾ ਹੈ।
ਦੂਜਾ ਭਾਉ ਗੁਰ ਸ਼ਬਦ ਜਲਾਇਆ।
ਦ્વੈਤ ਭਾਵ ਜਿਨ੍ਹਾਂ ਨੇ ਗੁਰੂ ਸਾਹਿਬ ਦੇ ਸ਼ਬਦ ਦੀ ਕਮਾਈ ਕਰਕੇ ਸਾੜ ਦਿੱਤਾ ਹੈ ਸਾਧ ਸੰਗਤ ਜੀ ਅੰਦਰੋਂ।
ਏਕੋ ਰਵ ਰਹਿਆ ਘਟ ਅੰਤਰ।
ਉਹ ਜਾਣਦੇ ਕਿ ਕੋਈ ਪਰਮੇਸ਼ਰ ਸਾਰਿਆਂ ਹਿਰਦਿਆਂ ਦੇ ਅੰਦਰ ਚਾਰ ਖਾਣੀਆਂ ਦੇ ਰਵ ਰਿਹਾ ਹੈ, ਵੀ ਕੋਈ ਘੱਟ ਹਿਰਦੇ ਦੇ ਅੰਦਰ ਉਚਾਰ ਰਿਹਾ ਹੈ ਹਿਰਦੇ ਚ ਅੰਦਰ ਉਸ ਪਰਮੇਸ਼ਰ ਨੂੰ ਜਾਣ ਕੇ।
ਮਿਲ ਸਤ ਸੰਗਤ ਹਰ ਗੁਣ ਗਾਵਣਿਆ।
ਇਉਂ ਭਾਈ ਸੰਗਤ ਨਾਲ ਮਿਲ ਕੇ ਹਰੀ ਦੇ ਗੁਣਾਂ ਨੂੰ ਜਿਹੜੇ ਗਾਉਂਦੇ ਹੈ, ਉਹ ਹਿਰਦਿਆਂ ਦੇ ਅੰਦਰ ਇੱਕੋ ਪਰਮੇਸ਼ਰ ਵਿਆਪਕ ਹੋਇਆ ਦੇਖਦੇ ਹਨ।
ਸਤਿਗੁਰ ਨਾ ਸੇਵੇ ਸੋ ਕਾਹੇ ਆਇਆ।
ਜਿਹੜਾ ਭਾਈ ਸੱਚੇ ਪਾਤਸ਼ਾਹ ਸਤਿਗੁਰਾਂ ਦੀ ਟਹਿਲ ਨਹੀਂ ਕਰਨ ਜੋਗਾ, ਨਕਾਰਾ ਆਦਮੀ ਗੁਰਮਤਿ ਨੂੰ ਨਹੀਂ ਧਾਰਨ ਕਰਨ ਜੋਗਾ, ਉਹ ਕਿਸ ਵਾਸਤੇ ਜਨਮ ਧਾਰ ਕੇ ਆਇਆ ਸੀ? ਨਾ ਧਾਰਦਾ ਤਾਂ ਉਹ ਫੇਰ ਕਿਤੇ ਜਨਮ ਧਾਰ ਲੈਂਦਾ, ਐਵੇਂ ਨਿਸ਼ਫਲ ਕਿਉਂ ਗਵਾ ਲਿਆ ਉਹਨੇ?
ਤ੍ਰਿਗ ਜੀਵਨ ਬਿਰਥਾ ਜਨਮ ਗਵਾਇਆ।
ਤਰਕਾਰ ਉਹਦਾ ਜੀਵਨ ਹੈ ਜਿਹੜਾ ਵਿਅਰਥ ਵਿਸ਼ਿਆਂ 'ਚ ਲੱਗ ਕੇ ਆਪਦਾ ਜਨਮ ਗਵਾ ਬੈਠਾ ਹੈ।
ਮਨਮੁਖ ਨਾਮ ਚਿਤ ਨਾ ਆਵੈ।
ਐਸਾ ਮਨਮੁਖ ਹੈ, ਮਨ ਨੂੰ ਮੁਖੀ ਰੱਖਦਾ, ਕਹਿੰਦਾ ਜਿਹੜਾ ਮੇਰਾ ਮਨ ਕਹੇਗਾ ਮੈਂ ਉਹੀ ਕਰਾਂਗਾ। ਸੱਚੇ ਪਾਤਸ਼ਾਹ ਦਾ ਨਾਮ ਚੇਤੇ ਨਹੀਂ ਉਹਨਾਂ ਦੇ ਆਉਂਦਾ।
ਬਿਨ ਨਾਵੈ ਬਹੁ ਦੁਖ ਪਾਵਣਿਆ।
ਸੱਚੇ ਪਾਤਸ਼ਾਹ ਨਾਮ ਤੋਂ ਬਿਨਾਂ ਬਹੁਤ ਸਾਰਾ ਜੰਮਣ ਮਰਨ ਦਾ ਦੁੱਖ ਹੀ ਭਾਈ ਪਾਉਣਾ ਕਰਦੇ ਹਨ ਐਸੇ ਪੁਰਖ।
ਜਿਨ ਸਿਫਤ ਸਾਜੀ ਸੋਈ ਜਾਣੈ।
ਜਿਸ ਵਾਹਿਗੁਰੂ ਨੇ ਸ੍ਰਿਸ਼ਟੀ ਰਚੀ ਹੈ ਉਹੀ ਜਾਣਦਾ ਜੀਆਂ ਦੇ ਜਿਹੀ ਜੀ ਕਰਨੀ ਹੈ ਉਹਨੂੰ ਫਲ ਦੇਣਾ ਦੁੱਖ ਸੁੱਖ ਦਾ।
ਆਪੇ ਮੇਲੇ ਸ਼ਬਦ ਪਛਾਣ, ਆਪੇ ਮੇਲੈ ਸ਼ਬਦ ਪਛਾਣੈ।
ਜਿਹੜੇ ਸ਼ਬਦ ਦੀ ਪਛਾਣ ਕਰਦੇ ਆ ਗੁਰਮਤਿ ਦੁਆਰਾ, ਉਹਨੂੰ ਆਪਦੇ ਸਰੂਪ ਨਾਲ ਮਹਾਰਾਜ ਮੇਲ ਲੈਂਦੇ ਹਨ।
ਨਾਨਕ ਨਾਮ ਮਿਲਿਆ ਤਿਨ ਜਨ ਕਉ।
ਸਤਿਗੁਰੂ ਜੀ ਕਹਿੰਦੇ ਅੰਮ੍ਰਿਤ ਨਾਮ ਗੁਰੂ ਅਮਰਦਾਸ ਸਾਹਿਬ ਇੱਥੇ ਅਸ਼ਟਪਦੀਆਂ ਸੰਪੂਰਨ ਕਰਦੇ ਹੈ। 32 ਅਸ਼ਟਪਦੀਆਂ ਮਹਾਰਾਜ ਉਚਾਰੀਆਂ, ਇੱਕ ਪਹਿਲੇ ਪਾਤਸ਼ਾਹ ਦੀ ਹੈ, 33 ਹਨਗੀਆਂ, ਉਹਨਾਂ ਪੁਰਖਾਂ ਦੇ ਤਾਂ ਹੀ ਨਾਮ ਮਿਲਿਆ ਹੈ
ਜਿਨ ਧੁਰ ਮਸਤਕ ਲੇਖ ਲਿਖਾਵਣਿਆ।
ਜਿਨ੍ਹਾਂ ਦੇ ਧੁਰੋਂ ਮੱਥੇ ਤੇ ਮਹਾਰਾਜ ਸਾਹਿਬ ਤੋਂ ਲੇਖ ਲਿਖਾ ਲਿਆ ਹੈ ਨਿਸ਼ਕਾਮ ਕਰਮਾਂ ਵਾਲੇ, ਉਹਨਾਂ ਨੂੰ ਇਸ ਜਨਮ ਵਿੱਚ ਮਨੁੱਖਾ ਜਨਮ ਤੇ ਨਾਮ ਮਿਲਿਆ ਹੈ। ਧੁਰੋਂ ਜਿਵੇਂ ਸੁਲੱਖਣੀ ਮਾਤਾ ਨੇ ਗੁਰੂ ਮਹਾਰਾਜ ਸਾਹਿਬ ਦੇ ਪਾਸੋਂ ਲੇਖ ਲਿਖਾ ਲਏ ਸੀ ਕਾਗਜ਼ ਕਲਮ ਦੁਆਰਾ, ਏਕਾ ਪਾਉਣ ਲੱਗਿਆ ਸੱਤ ਲਿਖੇ ਗਏ ਸੀ। ਇਸ ਪ੍ਰਕਾਰ ਭਈ ਧੁਰੋਂ ਆਦਿ ਰੂਪ ਜੋ ਸਤਿਗੁਰੂ ਹੈ ਉਹਨਾਂ ਦੇ ਸਰਦਾ ਕਰਕੇ ਹਿਰਦੇ ਰੂਪੀ ਮੱਥੇ 'ਤੇ ਉਪਦੇਸ਼ ਰੂਪੀ ਲੇਖ ਨੂੰ ਲਿਖਾ ਲਿਆ ਹੈ, ਉਹਨਾਂ ਦੇ ਵਿੱਚ ਮਹਾਰਾਜ ਦਾ ਨਾਮ ਵਸਿਆ ਹੈ। ਇੱਥੇ ਮਹਾਰਾਜ ਤੀਜੇ ਪਾਤਸ਼ਾਹ ਦੀਆਂ ਇਹ 32 ਅਸ਼ਟਪਦੀਆਂ ਸੰਪੂਰਨ ਹੋਈਆਂ, ਪਹਿਲੇ ਪਾਤਸ਼ਾਹ ਸਣੇ 33 ਹਨਗੀਆਂ। ਹੁਣ ਚੌਥੇ ਪਾਤਸ਼ਾਹ ਦੇ ਪਾਸ ਸਿੱਖਾਂ ਨੂੰ ਬੇਨਤੀ ਕੀਤੀ, ਹੇ ਸਤਿਗੁਰੂ ਸੱਚੇ ਪਾਤਸ਼ਾਹ ਗਰੀਬ ਨਵਾਜ ਜਗਤ ਗੁਰੂ ਜੀ, ਜਿਸ ਪ੍ਰਕਾਰ ਪਹਿਲੇ ਤੀਜੇ ਪਾਤਸ਼ਾਹ ਨੇ 32 ਅਸ਼ਟਪਦੀਆਂ ਉਚਾਰੀਆਂ, ਪਹਿਲੇ ਪਾਤਸ਼ਾਹ ਨੇ ਇੱਕੋ ਉਚਾਰੀ ਹੈ, ਤੁਸੀਂ ਵੀ ਇਸ ਧਾਰਨਾ ਤੇ ਸਾਨੂੰ ਉਪਦੇਸ਼ ਦਿਓ। ਇਸੇ ਚਾਲ ਬੜੀ ਸੋਹਣੀ ਲੱਗਦੀ ਹੈ ਮਾਝਾਂ ਦੇ ਗਾਉਣ ਦੀ, ਕਿਰਪਾ ਕਰੋ। ਸੁਣ ਕੇ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਸੰਗਤਾਂ ਦੀ ਬੇਨਤੀ ਨੂੰ ਸੁਣ ਕੇ ਨਿਹਾਲ ਕਰਨ ਵਾਸਤੇ ਕਹਿਣ ਲੱਗੇ, ਅੱਛਾ ਭਾਈ, ਜਿਵੇਂ ਸੰਗਤ ਦਾ ਪਿਆਰ ਹੈ, ਅਸੀਂ ਵੀ ਇੱਕ ਅਸ਼ਟਪਦੀ ਉਚਾਰਨ ਕਰਦੇ ਹਾਂ।
ਮਾਝ ਮਹੱਲਾ ਚੌਥਾ। ਆਦਿ ਪੁਰਖ ਅਪਰੰਪਰ ਆਪੇ।
ਹਜ਼ੂਰ ਫਰਮਾਉਂਦੇ ਨੇ, ਗੁਰਸਿੱਖੋ ਚੇਤੇ ਕਰੋ, ਚੌਥੇ ਪਾਤਸ਼ਾਹ ਗੁਰੂ ਰਾਮਦਾਸ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਦੁੱਖ ਭੰਜਨੀ ਬੇਰੀ ਇਸ ਦੀਵਾਨ ਲੱਗਾ ਹੋਇਆ, ਜਿੱਥੇ ਕਾਵਾਂ ਨੂੰ ਹੰਸ ਕੀਤਾ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਨੇ। ਅੰਮ੍ਰਿਤਸਰ ਸਤਿਗੁਰ ਸਤਵਾਦੀ ਜਿਤ ਨਾਤੇ ਕਊਆ ਹੰਸ ਹੋਵੈ, ਇੱਥੇ ਬੈਠ ਕੇ ਦੀਦਾਰ ਦੇ ਰਹੇ ਹਨ। ਸਿੱਖ ਸੰਗਤਾਂ ਜੁੜੀਆਂ ਹੋਈਆਂ ਨੇ, ਜਿਹਨੇ ਬਹੁਤੇ ਪਪੀਹੇ ਬੱਦਲ ਦੇ ਹੇਠ ਪਰਿਓ ਪਰਿਓ ਕਰਦੇ, ਉਹਨਾਂ ਵਾਸਤੇ ਮਿਹਰਬਾਨ ਹੋ ਕੇ ਬੱਦਲ ਦੀਆਂ ਧਾਰਾਂ ਸੌਂਤੀ ਬੂੰਦੀਆਂ ਵਰਖਦੀਆਂ ਤੇ ਉਹਨਾਂ ਦੀਆਂ ਤੇਹਾਂ ਲਹਿ ਜਾਂਦੀਆਂ। ਇਉਂ ਗੁਰਸਿੱਖਾਂ ਦੇ ਜਿਨ੍ਹਾਂ ਦੇ ਚਿੱਤ ਪਿਆਸੇ ਸੀ, ਉਹਨਾਂ ਨੂੰ ਉਪਦੇਸ਼ ਰੂਪੀ ਸ਼ਾਂਤੀ ਬੂੰਦ ਦੇ ਕੇ ਗੁਰੂ ਨੇ ਬੱਦਲ ਰੂਪ ਚੋਂ ਤ੍ਰਿਪਤ ਕੀਤਾ ਹੈ। ਇਉਂ ਉਚਾਰਨ ਕਰਦੇ ਹਨ ਸਤਿਗੁਰੂ ਜੀ।
ਆਦਿ ਪੁਰਖ ਅਪਰੰਪਰ ਆਪੇ।
ਹੇ ਭਾਈ, ਸਾਰੇ ਜਗ ਦਾ ਆਦਿ ਰੂਪ ਹੈ ਉਹ, ਅਤੇ ਪੁਰਖ ਪੂਰਨ ਹੈ, ਤੂੰ ਆਦਿਕ ਨਰਕਾਂ ਚੋਂ ਰੱਖਿਆ ਕਰਨ ਵਾਲਾ ਹੈ, ਪੁਰਖ ਪੁਰਸ਼ਾਰਥ ਦੇਣ ਵਾਲਾ ਹੈ। ਇੱਕੋ ਹੀ ਪੁਰਖ ਹੈ, ਬਾਕੀ ਸਭ ਇਸਤਰੀਆਂ ਦੀ ਨਿਆਈ ਹਨ। ਉਹ ਚੇਤਨੀ ਪੁਰਖ ਹੈ, ਬਾਕੀ ਮਾਇਆ ਦੀਆਂ ਸੋਨੇ ਕਰਕੇ ਇਸਤਰੀਆਂ ਦੀ ਨਿਆਈ ਹਨ। ਇੱਕੋ ਹੀ ਉਹ ਪੂਰਨ ਹੈ ਅਤੇ ਖਾਇਆ ਆਕਾਸ਼ ਦੀ ਨਿਆਈ ਵਿਆਪਕ ਹੈ ਅਤੇ ਉਹ ਸਾਰੀਆਂ ਪੁਰੀਆਂ ਦੇ ਵਿੱਚ ਹੈ ਅਤੇ ਉਹ ਪਰਮੇਸ਼ਰ ਕੈਸਾ ਤੂੰ ਆਦਿਕਾਂ ਤੋਂ ਰੱਖਿਆ ਕਰਨ ਵਾਲਾ ਨਰਕਾਂ ਤੋਂ।
ਆਪੇ ਥਾਪ ਅਪਰੰਪਰ ਆਪੇ।
ਅਪਰੰਪਰ ਅਪਰ ਪ੍ਰਕਿਰਤੀ ਉਰੇ ਹੈ, ਇਹ ਜਿੰਨੀ ਹੈ ਇਸ ਤੋਂ ਪ੍ਰਕਿਰਤੀ ਤੋਂ ਪਰਾ ਰੂਪ ਆਪ ਹੀ ਹੈ ਵਾਹਿਗੁਰੂ।
ਆਪੇ ਥਾਪੇ ਥਾਪ ਉਥਾਪੇ।
ਆਪ ਹੀ ਪੰਜ ਸੂਖਮ ਤੱਤ ਥਾਪ ਕੇ ਇਸ ਤਰ੍ਹਾਂ 17 ਤੱਤਾਂ ਦਾ ਸਰੀਰ ਸੂਖਮ ਬਣਾਇਆ ਹੈ। ਆਪ ਹੀ ਸਥੂਲ ਤੱਤ ਥਾਪ ਕੇ ਸਥੂਲ ਸਰੀਰ ਬਣਾਇਆ ਹੈ। ਇਸੇ ਪ੍ਰਕਾਰ ਆਪੇ ਥਾਪੇ ਹੈ ਪੰਜ ਤੱਤ, ਆਪ ਹੀ
ਆਪੇ ਥਾਪੇ ਥਾਪ ਉਥਾਪੇ।
ਥਾਪੇ ਪੰਜ ਤੱਤ, ਉਹਨਾਂ ਦੇ ਨਾਲ ਸਾਰੇ ਜੀਆਂ ਨੂੰ ਥਾਪ ਕੇ ਸਥਾਪਨ ਕਰਕੇ ਪਾਲਣਾ ਕਰਦਾ ਹੈ। ਫਿਰ ਜਿਨ੍ਹਾਂ ਦੀ ਪਾਲਣਾ ਕਰਦਾ ਆਪ ਹੀ ਥਾਪੇ ਪਾਲੋਂ ਕਰ ਲੈਂਦਾ ਹੈ। ਪਾਲੋਂ ਕਰਕੇ ਉਦੋਂ ਆਪ ਹੀ ਪਰਨਵਤ ਨਾਨਕ ਜਾਉ ਖੇਲ ਹੋ ਜਾਵੇ ਤਾਂ ਏਕੋ ਏਕ ਓੰਕਾਰਾ, ਐਸੇ ਉਹਦਾ ਅਚਰਜ ਹੈ। ਆਪੇ ਥਾਪੇ ਥਾਪੋ ਥਾਪੇ, ਆਪ ਹੀ ਭਾਈ ਜਿਹੜੇ ਥਾਪੇ ਹਨ ਪੰਜਾਂ ਤੱਤਾਂ ਦੀ ਧਾਰਨਾ 'ਚ ਸੰਤ, ਉਹਨਾਂ ਨੂੰ ਗਿਆਨ ਸਰੂਪ 'ਚ ਸਥਾਪਨ ਕਰ ਦਿੱਤਾ ਹੈ ਅਤੇ ਉਹਨਾਂ ਦੇ ਹਿਰਦੇ 'ਚੋਂ ਉਥਾਪੇ ਜਿਹੜੇ ਅੱਗੇ ਥਾਪਿਆ ਸੀ ਅਗਿਆਨ ਆਸਰੀ ਸੰਪਦਾ ਦਾ ਪ੍ਰਧਾਨ, ਉਹਨੂੰ ਉਥਾਪੇ ਪੜ ਦਿੱਤਾ ਹੈ ਅੰਦਰੋਂ, ਆਪ ਹੀ ਬਖਸ਼ਿਸ਼ ਕੀਤੀ ਹੈ। ਆਪ ਹੀ ਜਿਹੜੇ ਕਰਮਾਂ ਕਰਕੇ ਤੇ ਜੰਮਣ ਮਰਨ ਜੀਵ ਥਾਪੇ ਸਥਿਤ ਕੀਤੇ ਹੋਏ ਸੀ, ਉਹਨਾਂ ਨੂੰ ਬ੍ਰਹਮ ਗਿਆਨ 'ਚ ਸਥਾਪਨ ਕਰਕੇ ਉਹਨਾਂ ਜੰਮਣ ਮਰਨ ਥਾਪਤਾ ਪੱਟ ਦਿੱਤਾ ਹੈ।
ਸਭ ਮਹਿ ਵਰਤੈ ਏਕੋ ਸੋਈ।
ਉਹਨਾਂ ਨੂੰ ਦਿਵ ਦ੍ਰਿਸ਼ਟੀ ਜਾਗ ਪਈ ਹੈ, ਸਾਰਿਆਂ ਵਿੱਚ ਇੱਕੋ ਹੀ ਪਰਮੇਸ਼ਰ ਵਰਤ ਰਿਹਾ ਦਿਸਿਆ ਹੈ।
ਗੁਰਮੁਖ
ਅਵਾਸੀ ਲੈਣਾ ਮੋਨੀਆਂ, ਇਹ ਨੀਂਦ ਦੀ ਮਾਸੀ ਹੈ, ਸੋਚ ਲਾ।
ਗੁਰਮੁਖ ਸੋਭਾ ਪਾਵਣਿਆ।
ਜਿਹੜੇ ਗੁਰਮੁਖ ਹਨ ਉਹ ਸੋਭਾ ਪਾਉਂਦੇ ਹਨ, ਵਡਿਆਈ ਪਾਉਂਦੇ ਹਨ ਗੁਰਮਤਿ ਨੂੰ ਧਾਰਨ ਕਰਕੇ।
ਹਉ ਵਾਰੀ ਜੀਉ ਵਾਰੀ।
ਅਸੀਂ ਵਾਰ-ਵਾਰ ਬਲਿਹਾਰ ਜਾਈਏ ਜੀ ਉਹਨਾਂ ਪਿਆਰਿਆਂ ਤੋਂ ਜਿਨ੍ਹਾਂ ਨੂੰ ਹਉਮੈ ਵਾਰੀ ਹੈ, ਜ਼ਿੰਦਗੀ ਵਾਰ ਦਿੰਦੇ ਉਹਨਾਂ ਤੋਂ।
ਨਿਰੰਕਾਰੀ ਨਾਮ ਧਿਆਵਣਿਆ।
ਨਿਰੰਕਾਰੀ ਨਿਰੰਕਾਰ ਦੇ ਸੇਵਕ ਬਣ ਕੇ ਜੋ ਪਰਮੇਸ਼ਰ ਦੇ ਨਾਮ ਨੂੰ ਧਿਆਉਣਾ ਕਰਦੇ ਹਨ।
ਤਿਸ ਰੂਪ ਨਾ ਰੇਖਿਆ ਘਟ ਘਟ ਦੇਖਿਆ।
ਉਸ ਵਾਹਿਗੁਰੂ ਦਾ ਰੂਪ ਆਕਾਰ ਨਹੀਂ ਜਾਣਿਆ ਜਾ ਸਕਦਾ, ਨਾ ਮੱਛ ਆਦਿਕਾਂ ਦਾ, ਨਾ ਕੱਛ ਆਦਿਕਾਂ ਦਾ, ਨਾ ਇਸਤਰੀ ਹੈ ਨਾ ਨਰ ਹੈ, ਨਾ ਹਿੰਜੜਾ ਨਾ ਨਾਰ, ਨਾ ਪੁਰਖ ਨਾ ਪੰਖ ਨੂੰ, ਸਾਚੋ ਚਤੁਰ ਸਰੂਪ ਹੈ ਉਹ। ਰੇਖ ਮੱਛ ਕਛ ਆਦਿਕ ਲਖੀਰ ਨਹੀਂ ਉਹਦੇ ਵਿੱਚ, ਜਿਹਦੇ ਕਹਿੰਦੇ ਮੱਛ ਰੇਖਾ ਹੋਵੇ, ਕੱਛ ਰੇਖਾ ਹੋਵੇ, ਛਤਰ ਰੇਖਾ ਹੋਵੇ ਅਤੇ ਚੌਰ ਰੇਖਾ ਹੋਵੇ, ਉਹ ਅਵਤਾਰ ਹੁੰਦਾ ਹੈ।
ਘਟ
ਇਹ ਜਿਹੀ ਰੇਖਾ ਆਦਿਕ ਉਹਦੇ ਵਿੱਚ ਲਖੀਰ ਨਹੀਂ, ਚਿੰਨ੍ਹ ਨਹੀਂ ਹੈ।
ਘਟ ਘਟ ਦੇਖਿਆ।
ਘਟਾਂ ਘਟਾਂ ਜੋਤੀ ਸਰੂਪ ਸਵਯੰ ਪ੍ਰਕਾਸ਼ ਸਰੂਪ ਵੇਖਿਆ ਹੈ।
ਗੁਰਮੁਖ ਅਲਖ ਲਖਾਵਣਿਆ।
ਉਹ ਸਾਰੀਆਂ ਖਾਣੀਆਂ ਵਿੱਚ ਗੁਰਮੁਖਾਂ ਨੂੰ ਅਲੱਖ ਸਰੂਪ ਨੂੰ ਸਵਯੰ ਜੋਤੀ ਰੂਪ ਹੈ, ਸਤਚੇਤਨ ਆਨੰਦ ਸਰੂਪ ਹੈ। ਉਹ ਅਲੱਖ ਸਰੂਪ ਜੋ ਹੈ ਲਖਿਆ ਨਹੀਂ ਜਾਂਦਾ ਸੁੱਧ ਮਨ ਕਰਕੇ ਮੁਖੀ ਸਤਿਗੁਰਾਂ ਨੂੰ ਗੁਰਮੁਖ ਅਧਿਕਾਰੀਆਂ ਨੂੰ ਲਿਖਾਵਣਿਆਂ ਲਿਖਾਉਣਾ ਕੀਤਾ। ਜੈ ਜੈ ਦੇਖਾਂ ਤਾਂ ਜੋਤ ਤੁਮਾਰੀ ਤੇਰਾ ਰੂਪ ਕਨੇਹਾ, ਇਕਤ ਰੂਪ ਫਿਰੇ ਪ੍ਰਛੰਨਾ ਕੋਈ ਨ ਕਿਸੀ ਜਿਹਾ।
ਰਹਾਉ ਤੂੰ ਦਇਆਲ ਕਿਰਪਾਲ ਪ੍ਰਭ ਸੋਈ।
ਹੇ ਮਹਾਰਾਜ, ਤੂੰ ਪਿੱਛੇ ਵੀ ਦਇਆ ਦਾ ਘਰ ਸੀ, ਹੁਣ ਵਰਤਮਾਨ ਸਮੇਂ ਵੀ ਕਿਰਪਾਲੂ ਹੈ, ਸੋਈ ਪ੍ਰਭੂ ਅੱਗੇ ਨੂੰ ਵੀ ਤੂੰ ਕਿਰਪਾਲੂ ਸਮਰੱਥ ਹੋਵੇਂਗਾ।
ਤੁਧ ਬਿਨ ਦੂਜਾ ਅਵਰ ਨਾ ਕੋਈ।
ਆਪ ਤੋਂ ਭਿੰਨ ਮਹਾਰਾਜ ਦੂਸਰਾ ਅਵਸਥਾਨ 'ਚ ਹੋਰ ਕੋਈ ਨਹੀਂ ਹੈ।
ਗੁਰ ਪ੍ਰਸਾਦ ਕਰੇ ਨਾਮ ਦੇਵੈ।
ਜਿਨ੍ਹਾਂ ਤੇ ਸਤਿਗੁਰੂ ਆਪ ਕਿਰਪਾ ਦ੍ਰਿਸ਼ਟੀ ਕਰਦੇ ਹੋ, ਉਹਨਾਂ ਨੂੰ ਅੰਮ੍ਰਿਤ ਨਾਮ ਦੀ ਦਾਤ ਬਖਸ਼ ਦਿੰਦੇ ਹੋ।
ਨਾਮੇ ਨਾਮ ਸਮਾਵਣਿਆ।
ਜੋ ਸੱਚੇ ਪਾਤਸ਼ਾਹ ਤੇਰਾ ਨਾਮ ਜਪਦੇ ਹੈ, ਉਹ ਨਾਮ ਜਪਣ ਵਾਲੇ ਨਾਮੀ ਸਰੂਪ ਵਿੱਚ ਸਮਾਵਣਿਆ ਅਭੇਦ ਹੋ ਜਾਂਦੇ ਹੈ। ਨਾਮ ਹੀ ਨਾਮ ਵਿੱਚ ਤੇਰੇ ਸਰੂਪ ਵਿੱਚ ਨਾਮ ਪ੍ਰਸਿੱਧ ਸਰੂਪ ਜੋ ਹੈ ਆਪਦਾ, ਉਹ ਨਾਮ ਜਪਣ ਵਾਲੇ ਨਹੀਂ ਹੈ ਜਿਹਦੇ 'ਚ ਮੋਹ ਨਹੀਂ ਹੈ, ਆਮ ਖਾਸ ਪਰਪੰਚ ਸੰਸਾਰ ਦਾ ਦੁੱਖ। ਉਹ ਸਰੂਪ ਵਿੱਚ ਜਿਸ ਵਿੱਚ ਨਾ ਕਾਮੰ ਨਾ ਕ੍ਰੋਧੰ ਨਾ ਲੋਭੰ ਨਾ ਮੋਹੰ, ਐਸੇ ਸਰੂਪ ਵਿੱਚ ਉਹ ਸਮਾ ਜਾਂਦੇ ਹਨ।
ਤੂੰ ਆਪੇ ਸੱਚਾ ਸਿਰਜਣਹਾਰਾ।
ਤੂੰ ਆਪ ਹੀ ਮਹਾਰਾਜ ਸੱਚਾ ਤ੍ਰਿਕਾਲਵਾਦਤੰ ਸਤਤੰ, ਤਿੰਨਾਂ ਕਾਲਾਂ 'ਚ ਨਾ ਨਾਸ ਹੋਣ ਵਾਲਾ ਆਦਿ ਸੱਚ ਜੁਗਾਦ ਸੱਚ ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ ਹੈ। ਅਤੇ ਫੇਰ ਮਾਇਆ ਸਬਲ ਹੋ ਕੇ ਜਗਤ ਨੂੰ ਰਚਣ ਵਾਲੇ ਮਾਇਆ ਰੂਪੀ ਕਨਾਤ ਤਾਣ ਕੇ ਰਚਣ ਵਾਲਾ ਵੀ ਤੂੰ ਆਪ ਹੀ ਹੈ।
ਭਗਤੀ ਭਰੇ ਤੇਰੇ ਭੰਡਾਰਾ।
ਹੇ ਮਹਾਰਾਜ, ਸਤਿਗੁਰਾਂ ਦਾ ਜਿਹੜਾ ਹਿਰਦਾ ਹੈ ਇਹ ਭਗਤੀ ਦੇ ਭੰਡਾਰੇ ਭਰੇ ਹੋਏ ਹਨ ਤੇਰੇ। ਗੁਰਮੁਖਾਂ ਦੇ ਹਿਰਦੇ ਭਾਵ ਭਗਤੀ ਦੇ ਭੰਡਾਰੇ ਬਣਾ ਕੇ ਭਰ ਦਿੱਤੇ ਲਵਾ ਲਵ ਕਰਕੇ।
ਗੁਰਮੁਖ ਨਾਮ ਮਿਲੈ ਮਨ ਭੀਜੈ।
ਗੁਰਮੁਖਾਂ ਦੀ ਸੰਗਤ ਕਰਕੇ ਅੰਮ੍ਰਿਤ ਨਾਮ ਮਿਲਦਾ ਹੈ। ਜਿਨ੍ਹਾਂ ਨੂੰ ਨਾਮ ਮਿਲਦਾ ਉਹਨਾਂ ਦਾ ਮਨ ਮਹਾਰਾਜ ਆਪ 'ਚ ਭਿੱਜ ਜਾਂਦਾ ਹੈ, ਪੂਰਾ ਮੰਨ ਜਾਂਦਾ ਹੈ, ਆਪ ਵੀ ਮੰਨ ਜਾਂਦੇ ਉਹਨਾਂ ਦੇ ਉੱਤੇ।
ਸਹਿਜ ਸਮਾਧ ਲਗਾਵਣਿਆ।
ਉਹਨਾਂ ਦੀ ਸੁਤੇ ਬਿਰਤੀ ਜੁੜੀ ਰਹਿੰਦੀ, ਜੇ ਹਲ ਵਾਹੁੰਦੇ ਤਾਂ ਵੀ ਸਮਾਧੀ ਲੱਗੀ ਹੈ, ਜੇ ਗੁਡਾਈ ਕਰਦੇ ਤਾਂ ਵੀ ਸਮਾਧੀ ਲੱਗੀ ਹੈ, ਜੇ ਦੁਕਾਨ ਕਰਦੇ ਹੈ, ਵਪਾਰ ਕਰਦੇ ਹੈ, ਸੌਦਾਗਰੀ ਕਰਦੇ ਹੈ ਤਾਂ ਵੀ ਗੁਰਮੁਖਾਂ ਦੀ ਬਿਰਤੀ ਸਹਿਜੇ ਹੀ ਸਰੂਪ ਦੇ ਵਿੱਚ ਗੁਰਮੁਖ
ਸਹਿਜ ਸਮਾਧ ਲਗਾਵਣਿਆ।
ਸਹਿਜੇ ਸਮਾਧੀ ਬਿਰਤੀ ਜਿਹੜੀ ਲੀਨ ਹੋਈ ਰਹਿੰਦੀ, ਅਸੀਂ ਸਮਾਧੀ ਲਾ ਦਿੰਦੇ ਹਾਂ। ਸਰੀਰ ਦੀ ਕਿਰਿਆ ਜਿਹੜੀ ਹੈ ਉਹਨਾਂ ਦੇ ਤਾਂ ਹੀ ਸਮਾਧੀ ਨੂੰ ਹਿੱਲਣ ਨਹੀਂ ਦਿੰਦੀ। ਆਸਣ ਬੈਸਣ ਸਿੰਦਾ ਰਹਿਣ ਐਸੀ ਗੁਰਮਤਿ ਪਾਏ।
ਅਨਦਿਨ ਗੁਣ ਗਾਵਾ ਪ੍ਰਭ ਤੇਰੇ।
ਹੇ ਪ੍ਰਭੂ ਅਕਾਲ ਪੁਰਖ, ਰਾਤ ਨੇ ਆਪ ਦੇ ਗੁਣ ਗਾਉਂਦੇ ਰਹੀਏ ਅਸੀਂ, ਕਿਰਪਾ ਕਰੋ ਸਾਡੇ ਤੇ।
ਤੁਧ ਸਾਲਾਹੀ ਪ੍ਰੀਤਮ ਮੇਰੇ।
ਹੇ ਮੇਰੇ ਪ੍ਰੀਤਮ ਅਕਾਲ ਪੁਰਖ, ਆਪ ਦੀ ਸਿਫਤ ਕਰਦੇ ਰਹੀਏ ਅਸੀਂ, ਬਖਸ਼ਿਸ਼ ਕਰੋ।
ਤੁਧ ਬਿਨ ਅਵਰ ਨਾ ਕੋਈ ਜਾਚਾ।
ਸਿਫਤ ਜੋ ਸੁਤੇ ਬਚਨ ਕਰਦੇ ਰਹੀਏ, ਤੇਰੀ ਸਿਫਤ ਕਰਦੇ ਰਹੀਏ, ਅਤੇ ਜੇ ਗੁਣ ਗਾਈਏ ਰਾਗਾਂ 'ਚ ਪਾ ਕੇ ਤਾਂ ਵੀ ਰਾਤ ਨੇ ਆਪ ਦੇ ਹੀ ਗੁਣ ਗਾਈਏ।
ਤੁਧ ਬਿਨ ਅਵਰ ਨਾ ਕੋਈ ਜਾਚਾ।
ਹੇ ਮਹਾਰਾਜ, ਤੁਹਾਥੋਂ ਬਗੈਰ ਹੋਰ ਕਿਸੇ ਨੂੰ ਮੰਗੀਏ ਮਨਾ, ਆਪ ਨੂੰ ਹੀ ਮੰਗੀਏ ਹਰ ਵਕਤ। ਨਾਨਕ ਜਾਚਕ ਦਰ ਤੇਰੇ, ਪ੍ਰਭ ਤੁਧ ਨੂੰ ਮੰਗੈ ਦਾਨ, ਤੇਰੀ ਪ੍ਰਾਪਤੀ ਦਾ ਹੀ ਦਾਨ ਮੰਗਦੇ ਹਾਂ, ਕਿਰਪਾ ਕਰੋ।
ਗੁਰ ਪ੍ਰਸਾਦੀ ਤੂੰ ਪਾਵਣਿਆ।
ਸਤਿਗੁਰਾਂ ਦੀ ਕਿਰਪਾ ਦੇ ਪਾਤਰ ਜਿਹੜੇ ਉਹਨਾਂ ਨੇ ਤੈਨੂੰ ਪਾਉਣਾ ਕੀਤਾ ਹੈ, ਗੁਰਾਂ ਦੀ ਕਿਰਪਾ ਕਰਕੇ ਹੀ ਤੂੰ ਪਾਵਣਿਆਂ ਪਾਇਆ ਜਾਂਦਾ ਹੈ।
ਅਗਮ ਅਗੋਚਰ ਮਿਤ ਨਹੀਂ ਪਾਈ।
ਅਗਮ ਮਨ ਦੇ ਸੰਕਲਪਾਂ ਵਿਕਲਪਾਂ ਦਾ ਵਿਸ਼ਾ ਨਹੀਂ, ਅਗੋਚਰ ਇੰਦਰੀਆਂ ਦੇ ਵਿਸ਼ਿਆਂ ਤੋਂ ਪਰੇ ਹੈ। ਤੇਰੀ ਮਿੱਤ ਸ਼ਾਸਤਰ ਗਿਆਨੀਆਂ ਨੇ ਵੀ ਨਹੀਂ ਪਾਉਣਾ ਕੀਤੀ ਹੈ।
ਆਪਣੀ ਕਿਰਪਾ ਕਰਹਿ ਤੂੰ ਲਹਿ ਮਿਲਾਈ।
ਜਿਨ੍ਹਾਂ ਤੇ ਆਪ ਦੀ ਕਿਰਪਾ ਦ੍ਰਿਸ਼ਟੀ ਕਰਦਾ ਹੈ ਸੱਚੇ ਪਾਤਸ਼ਾਹ, ਉਹਨਾਂ ਨੂੰ ਤੁਸੀਂ ਆਪ ਦੀ ਸੰਗਤ ਨਾਲ ਮੇਲ ਕੇ ਨਿਸ਼ਕਾਮੀਆਂ ਨੂੰ ਆਪਦੇ ਸਰੂਪ 'ਚ ਮੇਲ ਲੈਂਦੇ ਹੋ।
ਪੂਰੇ ਗੁਰ ਕੈ ਸ਼ਬਦ ਧਿਆਈਐ।
ਇਹ ਮਹਾਰਾਜ ਕਿਸ ਪ੍ਰਕਾਰ ਤੂੰ ਆਪ ਦੀ ਕਿਰਪਾ ਕਰਦਾ, ਪੂਰੇ ਦੇ ਸ਼ਬਦ ਦੁਆਰਾ ਤੈਨੂੰ ਮਹਾਰਾਜ ਧਿਆਇਆ ਜਾਂਦਾ ਹੈ।
ਸ਼ਬਦ ਸੇਵ ਸੁਖ ਪਾਵਣਿਆ।
ਜਿਹੜੇ ਇਹ ਸ਼ਬਦ ਬ੍ਰਹਮ ਆਪ ਦਾ ਸੇਵਨ ਕਰਦੇ ਹੈ, ਉਹਨਾਂ ਸੁਖ ਨੂੰ ਪਾਉਣਾ ਕੀਤਾ ਹੈ।
ਰਸਨਾ ਗੁਣਵੰਤੀ ਗੁਣ ਗਾਵੈ।
ਜਿਹੜੀ ਮਹਾਰਾਜ ਦੇ ਗੁਣਾਂ ਨੂੰ ਗਾਉਂਦੀ ਰਸਨਾ, ਉਹ ਗੁਣ ਵਾਲੀ ਉਪਕਾਰ ਵਾਲੀ ਜ਼ਬਾਨ ਹੈ। ਇਸ ਰਸਨਾ ਕਾ ਨਹੀਂ ਕੁਛ ਮੋਲ, ਹਰ ਗੁਣ ਗਾਵਤ ਰਸਨਾ ਅਮੋਲੀ। ਹਰੀ ਦੇ ਗੁਣਾਂ ਨੂੰ ਗਾਉਂਦੀ ਅਮੋਲਕ ਗੁਣਾਂ ਵਾਲੀ, ਉਹ ਗਿਆਨ ਗੁਣ ਵਾਲੀ ਰਸਨਾ ਹੋ ਗਈ ਹੈ ਜੋ ਮਹਾਰਾਜ ਦੇ ਗੁਣਾਂ ਨੂੰ ਗਾਉਂਦੀ ਹੈ।
ਨਾਮ ਸਲਾਹੇ ਸੱਚੇ ਭਾਵੈ।
ਜੋ ਮਹਾਰਾਜ ਤੇਰੇ ਨਾਮ ਨੂੰ ਸਲਾਹੁੰਦੇ ਆ ਸੱਚੇ ਪਾਤਸ਼ਾਹ, ਉਹ ਆਪ ਨੂੰ ਚੰਗੇ ਲੱਗਦੇ ਹਨ, ਉਹ ਸੱਚੇ ਪਾਤਸ਼ਾਹ ਤੈਨੂੰ ਭਾ ਜਾਂਦੇ ਹਨ।
ਗੁਰਮੁਖ ਸਦਾ ਰਹੈ ਰੰਗ ਰਾਤੀ।
ਉਹ ਗੁਰਮੁਖਾਂ ਦੀ ਰਸਨਾ ਜਿਹੜੀ ਹੈ, ਬਿਰਤੀ ਜਿਹੜੀ ਹੈ, ਬ੍ਰਹਮਾਕਾਰ ਹੋ ਕੇ ਸਦਾ ਪ੍ਰੇਮ ਰੰਗ 'ਚ ਰੰਤੀ ਰਹਿੰਦੀ ਹੈ।
ਮਿਲ ਸੱਚੇ ਸੋਭਾ ਪਾਵਣਿਆ।
ਸੱਚੇ ਅਕਾਲ ਪੁਰਖ ਨਾਲ ਮਿਲ ਕੇ ਉਹਨਾਂ ਨੂੰ ਸੋਭਾ ਵਡਿਆਈ, ਜਿਨ ਜਾਤਾ ਸੋ ਤਿਸ ਹੀ ਜਿਹਾ, ਐਸੀ ਸੋਭਾ ਪਾਉਣਾ ਕਰਦੇ ਹਨ।
ਮਨਮੁਖ ਕਰਮ ਕਰੇ ਅਹੰਕਾਰੀ।
ਜਿਹੜੇ ਮਨਮੁਖ ਲੋਕ ਆ ਕਰਮਾਂ ਤਾਂ ਉਹ ਵੀ ਕਰਦੇ ਗੁਰਮੁਖਾਂ ਵਾਂਗੂ, ਪਰ ਗੁਰਮੁਖ ਹਉਮੈ ਨਹੀਂ ਕਰਦੇ, ਉਹ ਹੰਕਾਰੀ ਬਣੇ ਰਹਿੰਦੇ ਕਿ ਅਸੀਂ ਇਹ ਕਰਮ ਕੀਤੇ ਹਨ।
ਜੂਐ ਜਨਮ ਸਭ ਬਾਜੀ ਹਾਰੀ।
ਉਹ ਵਿਸ਼ਿਆਂ ਰੂਪੀ ਜੂਏ 'ਚ ਉਹਨਾਂ ਨੇ ਆਪਦੇ ਜਨਮ ਰੂਪੀ ਬਾਜੀ ਸਾਰੀ ਹਾਰ ਗਏ ਹਨ, ਦੇਖਣ 'ਚ, ਸੁਣਨ 'ਚ, ਸੁਣਨ ਵਿੱਚ ਲਾ ਕੇ।
ਅੰਤਰ ਲੋਭ ਮਹਾ ਗੁਬਾਰਾ।
ਅੰਦਰ ਉਹਨਾਂ ਦੇ ਸਾਧ ਸੰਗਤ ਜੀ ਲੋਭ ਹੈ ਪਦਾਰਥਾਂ ਦਾ, ਲੋਭ ਹੈ ਧਨ ਇਕੱਠਾ ਕਰਨ ਦਾ, ਲੋਭ ਹੈ ਦੁਨੀਆ ਦੀ ਵਡਿਆਈ ਦਾ, ਬੜਾ ਗੁਬਾਰ ਅੰਧੇਰਾ ਗਾੜਾ ਪਿਆ ਹੋਇਆ ਉਹਨਾਂ ਦੇ ਵਰਨ ਦਾ।
ਫਿਰ ਫਿਰ ਆਵਣ ਜਾਵਣਿਆ।
ਇਸ ਕਰਕੇ ਹਨੇਰੇ 'ਚ ਜਿਵੇਂ ਆਦਮੀ ਟੋਹੰਦਾ ਫਿਰਦਾ, ਸੁਜਾਖੇ ਨੂੰ ਵੀ ਨਹੀਂ ਦਿਸਦਾ, ਇਉਂ ਭਾਵੇਂ ਸ਼ਾਸਤਰ ਗਿਆਨ ਦਾ ਸੁਜਾਖਾਪਣਾ ਚੱਕੀ ਫਿਰੇ, ਮੁੜ ਮੁੜ ਕੇ ਜੂਨਾਂ 'ਚ ਆਉਣਾ ਜਾਣਾ ਪੈਂਦਾ ਹੈ।
ਆਪੇ ਕਰਤਾ ਦੇ ਵਡਿਆਈ।
ਹੇ ਕਰਤਾ ਪੁਰਖ, ਆਪ ਹੀ ਜਿਨ੍ਹਾਂ ਨੂੰ ਵਡਿਆਈ ਬਖਸ਼ਦੇ ਅੰਮ੍ਰਿਤ ਨਾਮ ਦੀ,
ਜਿਨ ਕਉ ਆਪ ਲਿਖਤ ਧੁਰ ਪਾਈ।
ਜਿਨ੍ਹਾਂ ਦੇ ਧੁਰੋਂ ਆਦਿ ਤੋਂ ਪੂਰਬਲੇ ਜਨਮਾਂ ਦੇ ਕੀਤੇ ਨਿਸ਼ਕਾਮ ਕਰਮਾਂ ਅਨੁਸਾਰ ਮੱਥੇ ਤੇ ਲੇਖ ਪਾਤਾ, ਲਿਖਤ ਪਾਤੀ ਹੈ ਆਪ ਨੇ।
ਨਾਨਕ ਨਾਮ ਮਿਲੈ ਭਉ ਭੰਜਨ।
ਸਤਿਗੁਰੂ ਜੀ ਕਹਿੰਦੇ ਉਹਨਾਂ ਨੂੰ ਹੇ ਸੱਚੇ ਪਾਤਸ਼ਾਹ ਆਪਦਾ ਨਾਮ ਮਿਲਦਾ ਹੈ। ਉਹਨਾਂ ਦੇ ਜੰਮਣ ਮਰਨ ਦੇ ਭੈ ਨੂੰ ਆਪ ਭੰਨਣਾ ਕਰ ਦਿੰਦੇ ਹੋ। ਜੋ ਸੱਤ ਪ੍ਰਕਾਰ ਦੇ ਭੈ ਨੂੰ ਭੰਨਣ ਵਾਲਾ ਨਾਮ ਹੈ, ਮਿਲ ਜਾਂਦਾ ਹੈ ਉਹਨਾਂ ਨੂੰ।
ਗੁਰ ਸਬਦੀ ਸੁਖ ਪਾਵਣਿਆ।
ਹੇ ਭਉ ਭੰਜਨ ਪਰਮੇਸ਼ਰ, ਆਪ ਦਾ ਨਾਮ ਉਹਨਾਂ ਨੂੰ ਮਿਲ ਜਾਂਦਾ। ਗੁਰੂ ਸਾਹਿਬ ਜੀ ਕਹਿੰਦੇ ਹਨ ਗੁਰ ਸਾਹਿਬ ਦੀ ਬਸ
ਮਾਝ ਮਹਲ ਗੁਰ ਸਬਦੀ ਸੁਖ ਪਾਵਣਿਆ।
ਜੋ ਸਤਿਗੁਰਾਂ ਦੇ ਸ਼ਬਦ ਦੀ ਕਮਾਈ ਕਰਦੇ ਉਹਨਾਂ ਨੂੰ ਸੁੱਖ ਸਰੂਪ ਨੂੰ ਪਾਉਣਾ ਕੀਤਾ ਹੈ। ਜੋ ਅੱਗੇ ਨੂੰ ਮਹਾਰਾਜ ਗੁਰ ਸ਼ਬਦ ਦੀ ਕਮਾਈ ਕਰਨਗੇ ਸੁੱਖ ਪਾਉਣਗੇ। ਲਓ ਸਾਧ ਸੰਗਤ ਜੀ, ਚੌਥੇ ਪਾਤਸ਼ਾਹ ਜੀ ਨੇ ਬਚਨ ਕੀਤੇ, ਤੁਹਾਡਾ ਪਿਆਰ ਵੇਖ ਕੇ ਅਸੀਂ ਵੀ ਉਸ ਧਾਰਨਾ ਤੇ ਜਿਵੇਂ ਸਤਿਗੁਰੂ ਤੀਜੇ ਪਾਤਸ਼ਾਹ ਨੇ ਪਹਿਲੇ ਪਾਤਸ਼ਾਹ ਨੇ ਅਸ਼ਟਪਦੀਆਂ ਉਚਾਰੀਆਂ, ਅਸੀਂ ਵੀ ਇੱਕ ਉਚਾਰਨ ਕੀਤੀ ਹੈ, ਇਉਂ ਸੰਗਤਾਂ ਨੂੰ ਨਿਹਾਲ ਕੀਤਾ ਹੈ। ਅੱਗੇ ਹੁਣ ਪੰਜਵੇਂ ਪਾਤਸ਼ਾਹ ਦੀਆਂ ਅਸ਼ਟਪਦੀਆਂ ਚੱਲਣਗੀਆਂ। ਸਾਧ ਸੰਗਤ ਜੀ, ਸਤਿਗੁਰੂ ਦੀ ਕਿਰਪਾ ਦਾ ਸਦਕਾ ਇਹ ਬੜਾ ਭਾਰੀ ਭਾਈ ਬਲਵੰਤ ਸੁਣਾ ਨੇ ਅਤੇ ਇੱਥੋਂ ਦੀ ਸ਼ਹਿਰ ਦੀ ਮਾਲਪੁਰ ਦੀ ਸੰਗਤ ਨੇ ਅਤੇ ਇਸੇ ਪ੍ਰਕਾਰ ਭਾਈ ਪਰਮਜੀਤ ਸਿੰਘ ਆਦਿਕਾਂ ਨੇ ਬੜਾ ਭਾਰੀ ਖੇਚਲ ਕਰਕੇ ਅਤੇ ਸਿੰਘਾਂ ਦੇ ਪਾਸ ਇੱਥੇ ਲਿਆਉਣ ਦਾ ਸਮਾਗਮ ਵਾਸਤੇ ਸਾਰੀ ਸੰਗਤ ਨੂੰ ਜੋੜਿਆ। ਤੁਸੀਂ ਸਾਰੇ ਇਕੱਤਰ ਹੋ ਕੇ ਤੁਹਾਨੂੰ ਇਹ ਗੁਰਮਤਿ ਦਾ, ਬਾਣੀ ਦਾ ਪ੍ਰਚਾਰ ਦਾ ਲਾਭ ਦੇਣ ਵਾਸਤੇ ਉੱਦਮ ਕੀਤਾ ਹੈ। ਤੁਸੀਂ ਭਾਗਾਂ ਵਾਲੇ ਹੋ। ਮਿਲ ਕੇ ਹੁਣ ਭਾਈ ਸਮੇਂ ਨੂੰ ਇਸ ਨੂੰ ਖੁੰਝਾਉਣਾ ਨਹੀਂ। ਤੁਹਾਡੇ ਪਾਸ 9 ਦਿਨ ਬਾਕੀ ਸਾਰੇ ਹਨ, ਇਹਨਾਂ ਦੇ ਵਿੱਚ ਸਾਧ ਸੰਗਤ ਜੀ ਮਿਲ ਕੇ ਜੁੜਿਆ ਕਰੋ ਦੋਏ ਵਕਤ। ਸਵੇਰ ਵੇਲੇ ਅੰਮ੍ਰਿਤ ਵੇਲੇ ਸ੍ਰੀ ਆਸਾ ਜੀ ਦੀ ਵਾਰ ਦੇ Kirtan ਤੋਂ ਪਹਿਲਾਂ ਸੁਖਮਨੀ ਸਾਹਿਬ ਦਾ ਪਾਠ 7 ਵਜੇ ਤੋਂ ਕਥਾ ਆਰੰਭ 8 ਵਜੇ ਤੱਕ ਹੋਇਆ ਕਰੇਗੀ ਅਤੇ ਸ਼ਾਮ ਦੇ ਵਕਤ 4:30 ਵਜੇ ਤੋਂ ਲਾ ਕੇ 5:30 ਵਜੇ ਤੱਕ Kirtan ਹੋਇਆ ਕਰੇਗਾ। 5:30 ਤੋਂ ਲਾ ਕੇ 6:30 ਤੱਕ ਭਾਈ ਗੁਰਦਾਸ ਸਾਹਿਬ ਦੀਆਂ ਵਾਰਾਂ ਦੀ ਸ੍ਰੀ ਨਾਨਕ ਪ੍ਰਕਾਸ਼ ਦੀ ਕਥਾ ਅੱਗੇ ਸੰਗਤਾਂ ਚੱਲੀ ਹੋਈ ਹੈ, ਉਸ ਦਾ ਲਾਭ ਲਿਆ ਕਰੋ। ਇਸ ਵੇਲੇ Gurbani ਦੀ ਅੰਮ੍ਰਿਤ ਰੂਪ ਕਥਾ ਜੋ ਇਹ ਹਜ਼ੂਰ ਸਾਹਿਬ ਸਾਧ ਸੰਗਤ ਜੀ 28ਵੀਂ ਕਥਾ ਇੱਕੀ ਪਟਨੇ ਸਾਹਿਬ ਦੇ ਵਿੱਚ ਮਹਾਰਾਜ ਦੀ ਕਿਰਪਾ ਦੁਆਰਾ 27ਵੀਂ ਕਥਾ ਦਾ ਭੋਗ ਪਾਇਆ ਸੀ। ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਦੇ ਅਵਤਾਰ ਦੇ ਬਰੇ ਗੰਢ 300 ਬਰੇ ਦੀ ਗੰਢ ਮਨਾਉਂਦਿਆਂ ਹੋਇਆਂ ਸੰਗਤਾਂ ਉੱਥੇ ਰਹੀਆਂ ਸਨ। ਉਸ ਤੋਂ ਬਾਅਦ ਆ ਕੇ ਹਜ਼ੂਰ ਸਾਹਿਬ 'ਚ ਸੱਤਵੇਂ ਪਾਤਸ਼ਾਹ ਦੇ ਅਵਤਾਰ ਧਾਰਨ ਵਾਲੇ ਦਿਨ 5 ਅਖੰਡ ਪਾਠ ਰੱਖ ਕੇ ਇਹ ਕਥਾ ਆਰੰਭ ਕੀਤੀ ਸੀ। ਵਿਸਾਖੀ ਤੱਕ ਸੰਗਤਾਂ ਹਜ਼ੂਰ ਸਾਹਿਬ ਰਹੀਆਂ ਹਨ। ਉਹ ਕਥਾ ਸ੍ਰੀ ਜਪ ਸਾਹਿਬ ਤੇ ਸੋਹਲੇ ਤੱਕ ਉੱਥੇ ਹੋਈ ਸੀ ਹਜ਼ੂਰ ਸਾਹਿਬ। ਉਦੋਂ ਬਾਅਦ ਪੰਜੋਖਰੇ ਸਾਹਿਬ ਆ ਕੇ ਸੰਗਤ ਨੇ, ਨਾਭੇ ਸਾਹਿਬ ਆ ਕੇ ਤੇ ਬਾਹਮਣ ਮਾਜਰੇ ਆ ਕੇ, ਭੱਠੇ ਸਾਹਿਬ ਆ ਕੇ, ਹੁਣ ਇੱਥੇ ਤੁਹਾਡੇ ਆ ਕੇ ਦਰਸ਼ਨ ਕੀਤੇ। ਕਥਾ ਜਿਹੜੀ ਹੁਣ ਅੱਜ ਅਸ਼ਟਪਦੀਆਂ 'ਚ ਆ ਰਹੀ ਹੈ, ਸੰਗਤਾਂ ਨੇ ਲਾਭ ਉਠਾਇਆ ਹੈ। ਮਿਲ ਕੇ ਦੋਏ ਵਕਤ ਸਮਾਂ ਆਪਣਾ ਕੱਢ ਕੇ ਵਿਹਾਰ ਵੀ ਕਰੋ, ਸਮੇਂ ਸਮੇਂ ਸਿਰ ਆਪਣਾ ਇਹ ਸਮਾਂ ਕੱਢ ਕੇ ਆਪਣੇ ਵਕਤ ਨੂੰ ਸਫਲਾ ਕਰੋ, ਸਤਸੰਗਤ ਦਾ ਲਾਭ ਉਠਾਓ ਭਾਗਾਂ ਵਾਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪੇ ਕਰਤਾ ਦੇ ਵਡਿਆਈ, ਜਿਨ ਕਉ ਆਪ ਲਿਖਤ ਧੁਰ ਪਾਈ।
ਕਰ ਲਓ ਪਾਠ, ਅਰਦਾਸ ਹੋ ਜਾਏ।
ਨਾਨਕ ਨਾਮ ਮਿਲੈ ਭਉ ਭੰਜਨ, ਗੁਰ ਸਬਦੀ ਸੁਖ ਪਾਵਣਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।